ਲਾਭਪਾਤਰੀਆਂ ਨੂੰ ਬਣਦੇ ਹੱਕ ਨਾ ਮਿਲਣ ਤੇ 6 ਫਰਵਰੀ ਨੂੰ ALC ਅਤੇ 27 ਨੂੰ LC ਦਫ਼ਤਰ ਅੱਗੇ ਧਰਨਾ ਦੇਣ ਦਾ ਐਲਾਨ। Construction Workers and Labour Union AITUC ਦਾ ਵਫਦ ਕਿਰਤ ਕਮਿਸ਼ਨਰ ਨੂੰ ਮਿਲਿਆ। Construction Workers and Labour Union AITUC ਦੇ ਸੂਬਾਈ ਆਗੂਆਂ ਦਾ ਵਫਦ ਪੰਜਾਬ ਕਿਰਤ ਵਿਭਾਗ ਦੇ ਕਿਰਤ ਕਮਿਸ਼ਨਰ ਨੂੰ ਮਿਲਿਆ ਅਤੇ ਲਾਭਪਾਤਰੀ ਕਿਰਤੀਆਂ ਦੇ ਮਸਲਿਆਂ ਦਾ ਹੱਲ ਨਾ ਹੋਣ ਤੇ ਕਿਰਤ ਕਮਿਸ਼ਨਰ ਦੇ ਦਫ਼ਤਰ ਸਾਹਮਣੇ ਧਰਨਾ ਦੇਣ ਦਾ ਨੋਟਿਸ ਦਿੱਤਾ ਗਿਆ ਹੈ। ਆਗੂਆਂ ਨੇ ਕਿਹਾ ਕਿ ਉਸਾਰੀ ਕਿਰਤੀ ਦੇਸ਼ ਦੇ ਨਿਰਮਾਣ ਵਿੱਚ ਆਪਣੀ ਪੂਰੀ ਜ਼ਿੰਦਗੀ ਲਾ ਰਿਹਾ ਹੈ, ਪਰੰਤੂ ਉਸ ਨੂੰ ਬੋਰਡ ਵੱਲੋਂ ਪ੍ਰਾਪਤ ਉਹਨਾਂ ਦੇ ਬਣਦੇ ਹੱਕ ਤੋਂ ਵਾਂਝਾ ਰੱਖਿਆ ਜਾ ਰਿਹਾ ਹੈ, ਜਿਸ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ। Punjab Building and Other Construction Workers Welfare Board ਦੀਆਂ ਹੋਈਆਂ ਮੀਟਿੰਗਾਂ ਵਿੱਚ ਲਏ ਗਏ ਫੈਸਲਿਆਂ ਨੂੰ ਅਜੇ ਤੱਕ ਲਾਗੂ ਨਹੀਂ ਕੀਤਾ ਜਾ ਰਿਹਾ, ਜਿਸ ਕਾਰਨ ਪੰਜਾਬ ਸੂਬੇ ਅੰਦਰ ਉਸਾਰੀ ਕਿਰਤੀ ਲਾਭਪਾਤਰੀਆਂ ਨੂੰ ਕਈ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਾਣਕਾਰੀ ਦਿੰਦਿਆਂ ਦੱਸਿਆ ਕਿ ਉਸਾਰੀ ਕਿਰਤੀਆਂ ਦੇ ਮਸਲੇ ਹੱਲ ਕਰਵਾਉਣ ਲਈ ਸੂਬਾ ਪੱਧਰ ਤੇ ਫੈਸਲਾ ਲਿਆ ਗਿਆ ਹੈ ਕਿ 6 ਫਰਵਰੀ ਨੂੰ ਜ਼ਿਲ੍ਹਾ ਹੈੱਡਕੁਆਰਟਰਾਂ ਤੇ ਅਸਿਸਟੈਂਟ ਲੇਬਰ ਕਮਿਸ਼ਨਰ ਅਤੇ ਜੇਕਰ ਫਿਰ ਵੀ ਮਸਲੇ ਹੱਲ ਨਹੀਂ ਹੁੰਦੇ ਤਾਂ 27 ਫਰਵਰੀ ਨੂੰ ਸੂਬਾ ਹੈੱਡਕੁਆਰਟਰ ਤੇ ਲੇਬਰ ਕਮਿਸ਼ਨਰ ਦੇ ਦਫ਼ਤਰ ਸਾਹਮਣੇ ਸੂਬਾ ਪੱਧਰੀ ਧਰਨਾ ਦਿੱਤਾ ਜਾਵੇਗਾ।
ਜੀ, ਅੱਜ ਕਿਰਤ ਕਮਿਸ਼ਨਰ ਨੂੰ ਤੁਸੀਂ ਮਿਲੇ ਹੋ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਕਿਰਤ ਕਮਿਸ਼ਨ ਪੰਜਾਬ ਨੂੰ ਮਿਲੇ ਹਾਂ ਔਰ ਉਹਨਾਂ ਨੂੰ ਉਸਾਰੀ ਮਜ਼ਦੂਰਾਂ ਦੀਆਂ ਮੰਗਾਂ ਔਰ ਉਹਨਾਂ ਦੀਆਂ ਸਮੱਸਿਆਵਾਂ ਤੇ ਵਿਚਾਰ, ਸਮੱਸਿਆ ਦੇ ਹੱਲ ਕਰਨ ਲਈ ਬੇਨਤੀ ਕੀਤੀ ਹੈ। ਲਿਖਤੀ ਉਹਨਾਂ ਨੂੰ ਮੰਗ ਪੱਤਰ ਵੀ ਦਿੱਤਾ ਹੈ। ਉਹਨਾਂ ਨੇ ਕਿਹਾ ਵੀ ਜਲਦੀ ਅਸੀਂ ਠੀਕ ਮਤਲਬ ਮਸਲੇ ਤੁਹਾਡੇ ਹੱਲ ਕਰਾਂਗੇ, ਵਿਸ਼ਵਾਸ ਦਵਾਇਆ। ਪਰ ਫਿਰ ਵੀ ਅਸੀਂ 6 ਤਰੀਕ ਨੂੰ ਜ਼ਿਲ੍ਹਾ ਹੈੱਡਕੁਆਟਰਾਂ ਤੇ ਅਸਿਸਟੈਂਟ ਲੇਬਰ ਕਮਿਸ਼ਨਰ ਦੇ ਦਫ਼ਤਰਾਂ ਮੂਹਰੇ ਧਰਨੇ ਮਾਰਾਂਗੇ ਤੇ 27 ਤਰੀਕ ਨੂੰ, 27 ਫਰਵਰੀ ਨੂੰ ਜਿਹੜਾ ਹੈਗਾ, ਜੇ ਮਸਲਾ ਨਾ ਹੋਇਆ ਤਾਂ 27 ਫਰਵਰੀ ਨੂੰ ਕਿਰਤ ਕਮਿਸ਼ਨ ਪੰਜਾਬ ਦੇ ਦਫ਼ਤਰ ਮੂਹਰੇ ਧਰਨਾ ਦੇਵਾਂਗੇ।
ਅੱਜ ਜਿਸ ਮਸਲੇ ਤੇ ਮਿਲਿਆ, ਸਾਡਾ ਵਫਦ ਮਿਲਿਆ ਯੂਨੀਅਨ ਦਾ, ਆਪਣਾ ਕੰਸਟਰਕਸ਼ਨ ਵਰਕਰ ਯੂਨੀਅਨ ਏਟਕਾ, ਤੇ ਇਹਦੇ ਵਿੱਚ ਲੇਬਰ ਕਮਿਸ਼ਨਰ ਸਾਹਿਬ ਨੂੰ ਮਿਲੇ। ਉਹਨਾਂ ਨੇ ਸਾਨੂੰ ਵਿਸ਼ਵਾਸ ਤਾਂ ਦਵਾਇਆ ਵੀ ਤੁਹਾਡੇ ਮਸਲੇ ਜਿਹੜੇ ਸਾਰੇ ਹੱਲ ਹੋ ਜਾਣਗੇ, ਪਰ ਮਸਲੇ ਬਹੁਤ ਜ਼ਿਆਦਾ ਨੇ। ਗਰਾਊਂਡ ਲੈਵਲ ਤੇ ਇੰਨੇ ਜ਼ਿਆਦਾ ਜਿਹੜੇ ਮਸਲੇ ਪੇਚੀਦਾ ਨੇ ਵੀ ਕਿਸੇ ਨੂੰ ਕੁਝ ਦੇਣਾ ਹੀ ਨਹੀਂ ਚਾਹੁੰਦੇ ਕਿਰਤੀ ਨੂੰ ਇਹ, ਤੇ ਬਾਰ-ਬਾਰ ਆਬਜੈਕਸ਼ਨ ਲਗਾਈ ਜਾਂਦੀਆਂ ਨੇ। ਆਧਾਰ ਕਾਰਡ ਤੱਕ ਦੀ ਬਾਰ-ਬਾਰ ਆਬਜੈਕਸ਼ਨ ਲਾਈ, 27 ਨੰਬਰ ਦੀ ਬਾਰ-ਬਾਰ। ਮਤਲਬ ਥੱਲੇ ਜਿਹੜਾ ਇਹ ਹਾਲਾਤ ਇਹ ਹੋਏ ਪਏ ਨੇ, ਇੱਕ ਖਾਨਾ ਪੂਰਤੀ ਹੈ, ਕੈਂਪ ਲਾ ਕੇ ਜਾਂ ਡਰਾਮੇ ਕਰਕੇ ਹੀ ਕੁਝ ਦੇਣ ਦੀ ਕੋਸ਼ਿਸ਼ ਹੈ। ਨਹੀਂ, ਜਿਹੜੇ ਕਿਰਤੀ ਨੇ ਮਾਯੂਸ ਨੇ, ਉਹਨਾਂ ਦੀ ਮਾਯੂਸੀ ਨੂੰ ਤੇ ਉਹਨਾਂ ਦੇ ਹਾਲਾਤਾਂ ਨੂੰ ਦੇਖਦੇ ਹੋਏ ਧਰਨੇ ਦਾ ਨੋਟਿਸ ਦੇਣ ਵਾਸਤੇ ਅਸੀਂ ਮੁੱਖ ਦਫ਼ਤਰ ਆਏ ਸੀਗੇ। ਤੇ ਜਿਸ ਤਰ੍ਹਾਂ ਸਾਡੇ ਸੀਨੀਅਰ ਆਗੂ ਕਹਿ ਕੇ ਗਏ ਨੇ, ਸਾਰੇ ਜ਼ਿਲ੍ਹਿਆਂ 'ਚ ALC ਦਫ਼ਤਰ ਤੇ 6 ਫਰਵਰੀ ਦੇ ਧਰਨੇ ਨੇ ਤੇ 27 ਦਾ ਮੁੱਖ ਦਫ਼ਤਰ, ਜੇ ਸਾਡੀਆਂ ਮੰਗਾਂ ਪੂਰੀਆਂ ਨਾ ਹੋਈਆਂ। ਪਰ DFA ਸਾਹਿਬ ਦੀ ਡਿਊਟੀ ਲਾਈ ਹੈ ਤੇ ਲੇਬਰ ਸਾਰੇ ਕਲਰਕਾਂ ਨਾਲ ਹੋਰਾਂ ਨੂੰ ਕਿਹਾ ਹੈਗਾ ਵੀ ਜਲਦੀ ਇਹਨਾਂ ਦੇ ਮਸਲੇ ਜਿਹੜੇ ਹੱਲ ਕੀਤੇ ਜਾਣ। ਚਲੋ ਅਸੀਂ ਆਸ ਕਰਦੇ ਹਾਂ ਕਿ ਸਾਡੇ ਮਸਲੇ ਜਿਹੜੇ ਹੱਲ ਕੀਤੇ ਜਾਣ। ਨਹੀਂ, ਹਾਲਾਤ ਇਹ ਨੇ, ਕਹਿਣ ਨੂੰ ਇਹ ਲੇਬਰ ਡਿਪਾਰਟਮੈਂਟ ਹੈ, ਪਰ ਲੇਬਰ ਵਾਲੇ ਦੀ ਇੱਥੇ ਕੋਈ ਖਾਸ ਤਰਜਮਾਨੀ ਹੈ ਨਹੀਂ।
ਅੱਜ ਅਸੀਂ Construction Workers and Labour Union AITUC Punjab ਵੱਲੋਂ ਲੇਬਰ ਕਮਿਸ਼ਨਰ ਪੰਜਾਬ ਨੂੰ ਮਿਲੇ ਹਾਂ।
ਉਹਦੇ ਵਿੱਚ ਸਾਡੀਆਂ ਬਹੁਤ ਗੱਲਾਂ ਅਜਿਹੀਆਂ ਸੀ ਜਿਹੜੀਆਂ ਲਗਾਤਾਰ ਉਲਝੀਆਂ ਹੋਈਆਂ ਨੇ, ਜਿਵੇਂ ਅਵਾਰਡਡ ਵਰਕਰਾਂ ਬੱਚਿਆਂ ਨੂੰ ਪੈਸੇ ਨਾ ਮਿਲਣੇ, ਉਹਦਾ ਪੱਤਰ ਹੀ, ਉਹਦਾ ਫਾਰਮ ਹੀ ਉਪਲਬਧ ਨਹੀਂ ਹੈ। ਉਹ ਫਾਰਮ ਦੀ ਗੱਲ ਸਾਹਮਣੇ ਕਹੀ ਹੈ। LTC 'ਚ 2000 ਮਿਲਦਾ ਸੀ, 10,000 ਕਰਤਾ, ਪਰ ਪੱਲੇ 200 ਤੋਂ ਵੱਧ ਨਹੀਂ ਪੈਂਦਾ, ਉਹਦੀ ਗੱਲ ਕੀਤੀ ਹੈ। ਜੇ ਕੋਈ ਮ੍ਰਿਤਕ ਦੀ ਡੈਥ ਹੋ ਜਾਏ, ਜੇ ਕਿਸੇ ਦੀ ਲਾਭਪਾਤਰੀ ਦੀ ਡੈਥ ਹੋ ਜਾਂਦੀ ਹੈ, ਉਹਦੀ ਗ੍ਰੇਸ ਪੀਰੀਅਡ ਦੀ ਜਿਹੜੀ ਪ੍ਰਵਾਨਗੀ ਹੈ ਲੇਬਰ ਕਮਿਸ਼ਨਰ ਪੰਜਾਬ ਪਾਸੋਂ ਲੈਣੀ ਹੈ। ਤੇ ਇਹ ਸਾਰੀਆਂ ਗੱਲਾਂ ਤੋਂ ਇਲਾਵਾ ਹੋਰ ਕਈ ਅਜਿਹੇ ਮਸਲੇ ਆ ਜਿਹੜੇ ਲਗਾਤਾਰ ਮਤਲਬ ਲੜਾਈ ਦੀ ਮੰਗ ਕਰਦੇ ਸੀ। ALC ਨੇ ਇਹ ਗੱਲ ਮੰਨੀ ਹੈ। ਜਿਵੇਂ ਹੁਣ ਕਿਸੇ ਨੂੰ ਪੈਸੇ ਘੱਟ ਮਿਲ ਜਾਣੇ, ਉਹ ਕਹਿੰਦੇ ਵੀ ਉਹਨੂੰ ਮੈਨੂਅਲੀ ਹੈਂਡਲਿੰਗ ਕਰ ਲਓ ਉਸ ਤਰ੍ਹਾਂ ਦਾ, ਜਾਂ ਜਿਹੜੇ ਪੁਰਾਣੇ ਕੇਸ ਆ 2019 ਦੇ, ਉਹਨਾਂ ਨੂੰ ਪੈਸੇ ਨਾ ਮਿਲਣੇ, ਜਾਂ ਜਿਹੜੇ ਸਾਰੇ ਮਸਲੇ ਆ ਉਹਦੇ ਧਿਆਨ 'ਚ ਲਿਆਂਦੇ ਆ ਲੰਬੀ ਗੱਲ ਕਰਕੇ, ਤੇ ਉਹਨੂੰ ਕਿਹਾ ਹੈ ਕਿ 6 ਤਰੀਕ ਨੂੰ ਅਸੀਂ ਲੇਬਰ ALC ਦੇ ਮੂਹਰੇ ਧਰਨੇ ਦਿਆਂਗੇ। ਜੇ ਸਾਡੇ ਮਸਲੇ ਹੱਲ ਨਾ ਹੋਏ, ਫਿਰ ਅਸੀਂ ਇੱਥੇ ਤੁਹਾਡੇ ਦਫ਼ਤਰ ਮੂਹਰੇ ਬੈਠਾਂਗੇ। ਅਸੀਂ ਉਹਨੂੰ ਇਹ ਆਸ ਵੀ ਪ੍ਰਗਟਾਈ ਹੈ ਕਿ ਜਿਵੇਂ ਤੁਸੀਂ ਸੁਣਿਆ ਇਹਨੂੰ ਹੱਲ ਕਰੋਗੇ। ਉਹਨਾਂ DFSA ਦੀ ਡਿਊਟੀ ਵੀ ਲਾਈ ਹੈ, ਉਹਨਾਂ ਨਾਲ ਸਾਰੇ ਕਲਰਕਾਂ ਨੂੰ ਵੀ ਕਿਹਾ ਉਹ ਸਾਰੇ ਮਸਲਿਆਂ ਨੂੰ ਹੱਲ ਕਰਨ ਲਈ। ਅਗਰ ਸਾਡੇ ਮਸਲੇ ਹੱਲ ਨਹੀਂ ਹੁੰਦੇ, ਅਸੀਂ ਫਿਰ ਇਹ ਲੜਾਈ ਹੈ ਜਿਹੜੀ ਇਹਨੂੰ ਪੂਰੇ ਜ਼ੋਰ ਨਾਲ ਲੜਾਂਗੇ। ਜੇ 27 ਨੂੰ ਵੀ ਇਹ ਮਸਲੇ ਹੱਲ ਨਹੀਂ ਹੁੰਦੇ ਤੇ ਫਿਰ ਅਗਲਾ ਐਕਸ਼ਨ ਹੈ ਜਿਹੜਾ ਉਸੇ ਦਿਨ ਹੀ ਦੇ ਕੇ ਹੋਰ ਲੜਾਈ ਨੂੰ ਤਿੱਖਾ ਕਰਾਂਗੇ।
ਕੰਸਟਰਕਸ਼ਨ ਵਰਕਰ ਯੂਨੀਅਨ ਏਟਕ ਵੱਲੋਂ ਇੱਕ ਜਿਹੜੀ ਮੀਟਿੰਗ ਕੀਤੀ ਗਈ ਹੈ, ਅੱਜ ਦੀ ਜਿਹੜੀ ਮੀਟਿੰਗ ਕਰਨ ਦਾ ਮੁੱਖ ਮਕਸਦ ਸੀ, ਜਿਹੜੇ ਸਾਡੇ ਪਿੰਡਾਂ ਦੇ ਵਿੱਚ ਉਸਾਰੀ ਕਿਰਤੀ ਨੇ, ਉਹਨਾਂ ਦੀਆਂ ਲਾਭਪਾਤਰੀ ਕਾਪੀਆਂ ਬਣੀਆਂ ਹੋਈਆਂ ਨੇ, ਉਹਨਾਂ ਦੇ ਜਿਹੜੇ ਸਕੀਮਾਂ ਨੇ, ਜਿਹੜੇ ਲਾਭ ਨੇ, ਉਹ ਦਿੱਤੇ ਨਹੀਂ ਜਾ ਰਹੇ। ਔਰ ਉਹਦੇ ਪਿੱਛੇ ਜਿਹੜਾ ਅਸੀਂ ਕਾਰਨ ਜਾਣਿਆ ਹੈ ਆਪਣੀਆਂ ਜਥੇਬੰਦੀਆਂ ਵੱਲੋਂ, ਤੇ ਉਹ ਕਾਰਨ ਸਾਹਮਣੇ ਆਇਆ ਹੈ ਕਿ ਜਿਹੜੇ ਉਸਾਰੀ ਕਿਰਤੀ ਨੇ, ਉਹ ਇੰਨੇ ਅਵੇਅਰ ਨਹੀਂ ਹੈਗੇ, ਚੇਤਨ ਨਹੀਂ ਹੈਗੇ ਉਹਨਾਂ ਨੂੰ ਸਕੀਮਾਂ ਦਾ ਲਾਭ ਲੈਣ ਵਾਸਤੇ। ਉਹ ਚੇਤਨਤਾ ਦੀ ਕਮੀ ਦੇ ਕਰਕੇ ਉਹਨਾਂ ਨੂੰ ਖੱਜਲ ਖੁਆਰ ਕੀਤਾ ਜਾ ਰਿਹਾ ਹੈ। ਦਫ਼ਤਰ ਦੇ ਕਰਮਚਾਰੀ ਤੇ ਅਧਿਕਾਰੀ ਜਿਹੜੇ ਕੁਝ ਪ੍ਰਾਈਵੇਟ ਜਿਹੜੇ ਬੰਦੇ ਉਹਨਾਂ ਨੇ ਰੱਖੇ ਹੋਏ ਨੇ, ਉਹਨਾਂ ਦੇ ਨਾਲ ਮਿਲੀ ਭੁਗਤ ਕਰਕੇ ਜਿਹੜਾ ਇਹਨਾਂ ਨੂੰ ਖੱਜਲ ਖੁਆਰ ਕਰ ਰਹੇ ਨੇ। ਇਹ ਜਿਹੜੇ ਸਰਹੱਦੀ ਖੇਤਰ ਦੇ ਲੋਕ ਨੇ, ਇਹਨਾਂ ਵਿਚਾਰਿਆਂ ਦੇ ਲੱਖਾਂ ਰੁਪਏ ਜਿਹੜੇ ਨੇ ਉਹ ਰੁਕੇ ਹੋਏ ਨੇ। ਬੱਚਿਆਂ ਦੇ ਜਿਹੜੇ ਵਜ਼ੀਫੇ ਨੇ, ਫਾਰਮ ਭਰੇ ਹੋਏ ਨੇ, ਇੱਥੋਂ ਤੱਕ ਕਿ ਬੋਰਡ ਵੱਲੋਂ ਮੀਟਿੰਗਾਂ ਹੋ ਚੁੱਕੀਆਂ ਨੇ, ਮੀਟਿੰਗਾਂ ਦੇ ਵਿੱਚ ਪਾਸ ਹੋ ਚੁੱਕਿਆ ਹੈ, ਅਪਰੂਵ ਹੋ ਚੁੱਕੇ ਨੇ ਕਿ ਇਹਨਾਂ ਨੂੰ ਪੈਸੇ ਪਾਏ ਜਾਣਗੇ। ਜਦੋਂ ਪੈਸੇ ਆ ਚੁੱਕੇ ਨੇ, ਸ਼ੋਅ ਕਰ ਰਹੇ ਨੇ, ਪਰ ਇਹਨਾਂ ਦੇ ਖਾਤਿਆਂ ਦੇ ਵਿੱਚ ਨਹੀਂ ਆ ਰਹੇ। ਜਦੋਂ ਕਾਰਨ ਜਾਣਿਆ ਜਾ ਰਿਹਾ ਤੇ ਕੁਝ ਅਸੀਂ ਬਕਾਇਦਾ ਜਾਣਨ ਵਾਸਤੇ ਜਿਹੜੇ ਪ੍ਰਾਈਵੇਟ ਬੰਦੇ ਨੇ, ਜਿਹੜੇ ਰਿਸ਼ਵਤ ਲੈ ਕੇ ਕੰਮ ਕਰਦੇ ਨੇ, ਅਸੀਂ ਉਹਨਾਂ ਤੱਕ ਅਪਰੋਚ ਕਰਵਾ ਕੇ ਪੈਸੇ ਉਹਨਾਂ ਨੂੰ ਪੁੱਛਿਆ ਕਿ ਲੈਂਦੇ ਨੇ, ਉਹ ਕਹਿੰਦੇ ਪੈਸੇ ਸਾਨੂੰ ਦਿਓ ਤੇ ਅਸੀਂ ਇਹਨਾਂ ਦੇ ਪੈਸੇ ਪਵਾ ਦਿਆਂਗੇ। ਇਸ ਕਰਕੇ ਹੈ ਕਿ ਇਹ ਜਿਹੜੀ ਖੱਜਲ ਖੁਆਰੀ ਹੈ, ਰਿਸ਼ਵਤਖੋਰੀ ਹੈ, ਉਹਦੇ ਖਿਲਾਫ 6 ਫਰਵਰੀ ਨੂੰ ALC Fazilka ਦੇ ਜਿਹੜੇ ਦਫ਼ਤਰ ਦੇ ਮੂਹਰੇ ਧਰਨਾ ਦਿੱਤਾ ਜਾ ਰਿਹਾ ਹੈ। ਹਜ਼ਾਰੇ ਪਿੰਡ ਦੇ ਵਿੱਚੋਂ ਵੀ, ਪੂਰੇ ਜਲਾਲਾਬਾਦ ਬਲਾਕ ਵਿੱਚੋਂ, ਪੂਰੇ ਫਾਜ਼ਿਲਕਾ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ, ਲਾਭਪਾਤਰੀ ਨੇ, ਉਹ ਉੱਥੇ ਪਹੁੰਚਣਗੇ। ਜੇਕਰ ਮਸਲੇ ਦੇ ਹੱਲ ਨਾ ਹੋਏ ਤਾਂ ਜਿਹੜਾ ਸੂਬਾ, ਜਿਹੜਾ ਸਾਡਾ ਲੇਬਰ ਕਮਿਸ਼ਨਰ ਹੈ, ਉਹਦੇ ਜਿਹੜੇ ਬਾਹਰ ਮੂਹਰੇ 27 ਫਰਵਰੀ ਨੂੰ ਧਰਨੇ ਦਿੱਤੇ ਜਾਣਗੇ।
ਸਰ, ਜੋ ਰਿਸ਼ਵਤ ਲੈ ਰਹੇ ਕੋਈ ਬੰਦੇ ਆਇਡੈਂਟੀਫਾਈ ਹੋਇਆ ਹੈ?
ਹਾਂ, ਆਇਡੈਂਟੀਫਾਈ ਹੋਏ ਨੇ, ਪਰ ਅੱਜ ਅਸੀਂ ਡਿਸਕਲੋਜ਼ ਨਹੀਂ ਕਰਦੇ। ਉਹਨਾਂ ਦੇ ਖਿਲਾਫ ਅਸੀਂ ਲਿਖਤੀ ਦਰਖਾਸਤਾਂ ਜਿਹੜੀਆਂ ਨੇ ਐਸਐਸਪੀ ਸਾਹਿਬ ਫਾਜ਼ਿਲਕਾ ਨੂੰ ਔਰ ਲੇਬਰ ਕਮਿਸ਼ਨਰ ਜਿਹੜਾ ਉਹ ਚੰਡੀਗੜ੍ਹ ਨੂੰ ਦੇ ਚੁੱਕੇ ਹੈ। ਉਹ ਕਾਰਵਾਈ ਉਹਨਾਂ ਨੇ ਕਿਹਾ ਅਸੀਂ ਕਰਾਂਗੇ ਔਰ ਉਹਨਾਂ ਨੂੰ ਜਿਹੜੇ ਵੀ ਇਹਦੇ ਵਿੱਚ ਦੋਸ਼ੀ ਪਾਏ ਗਏ, ਉਹਨਾਂ ਖਿਲਾਫ ਕਾਰਵਾਈ ਹੋਏਗੀ।
ਸਰ, ਜੋ ਆਬਜੈਕਸ਼ਨ ਲਾਭਪਾਤਰੀ ਲੇਬਰ ਜਿਹੜਾ ਹੁੰਦਾ ਹੈ ਇੰਸਪੈਕਟਰ, ਉਹਦੇ ਵੱਲ ਇੱਕੋ ਆਬਜੈਕਸ਼ਨ ਲਾਇਆ ਜਾਂਦਾ ਹੈ, ਜਿਸ ਤਰ੍ਹਾਂ ਕਹਿ ਲਈਏ ਜਾਂ ਆਧਾਰ ਕਾਰਡ ਦਾ ਜਾਂ 27 ਨੰਬਰ ਫਾਰਮ ਦਾ, ਦੋ ਆਬਜੈਕਸ਼ਨ ਲਾਉਂਦੇ ਆ। ਇਹਦਾ ਕੀ?
ਪਹਿਲਾ ਨੰਬਰ ਜਿਹੜਾ 27 ਨੰਬਰ ਫਾਰਮ ਹੈ, ਉਹ ਬੋਰਡ ਦੀ ਮੀਟਿੰਗ ਵਿੱਚ ਪਾਸ ਹੋ ਚੁੱਕਿਆ ਹੈ ਕਿ 27 ਨੰਬਰ ਫਾਰਮ ਆਟੋ ਪੈਚ ਹੋਣਾ ਹੈ, ਸਾਲ ਵਿੱਚ ਇੱਕ ਵਾਰੀ ਲੱਗਣਾ ਹੈ, ਵਾਰ-ਵਾਰ ਨਹੀਂ ਲੱਗਣਾ। ਉਹ ਜਿਹੜਾ ਵਾਇਓਲੇਸ਼ਨ ਕਰ ਰਹੇ ਨੇ ਬੋਰਡ ਦੇ ਫੈਸਲੇ ਦੀ, ਉਹਨਾਂ ਦੇ ਖਿਲਾਫ ਕਾਰਵਾਈ ਕਰਾਵਾਂਗੇ। ਦੂਸਰੀ ਗੱਲ ਹੈ, ਆਬਜੈਕਸ਼ਨ ਆਧਾਰ ਕਾਰਡ ਦਾ ਲਾਤਾ, ਸਰਟੀਫਿਕੇਟ ਦਾ ਲਾਤਾ, ਉਹ ਜਿਹੜਾ ਅਨਨੈਸੈਸਰੀ ਹੈ, ਬੇਤੁਕੇ ਲਾ ਰਹੇ ਨੇ, ਉਹ ਗੈਰ ਵਾਜਬ ਇਤਰਾਜ਼ ਲਾ ਰਹੇ ਨੇ, ਉਹਦਾ ਅਸੀਂ ਵਿਰੋਧ ਕਰ ਰਹੇ ਹਾਂ। ਵਾਰ-ਵਾਰ ਲਾਣਗੇ ਤੇ ਇਹਨਾਂ ਦੇ ਖਿਲਾਫ ਅਸੀਂ ਸੰਘਰਸ਼ ਵਿੱਢਾਂਗੇ।
Theth Punjabi TV ਲਈ ਬਿਊਰੋ ਰਿਪੋਰਟ, ਚੰਡੀਗੜ੍ਹ।